ਸੀ ਐਕਚੁਅਲੀ ਨਾ ਭਾਜੀ, ਮੇਰਾ ਬਹੁਤ ਵੱਡਾ, I met with an accident, ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀ, ਮਲਟੀਪਲ ਫੇਸ਼ੀਅਲ ਫ੍ਰੈਕਚਰ ਹੋ ਗਿਆ ਸੀ ਤੇ ਸਕਲ ਦੇ ਵਿੱਚ ਵੀ 19 ਸਟਿਚਸ ਸੀ। ਸਰ, ਮੌਤ ਦੇ ਮੂੰਹ ਚੋਂ ਵਾਪਸ ਆਇਆ, ਮੈਂ ਕਿਹਾ ਚਲੋ ਕੁਛ ਤੇ ਕਰੀਏ। ਕਰਮੀ ਆਪੋ ਆਪਣੀ, ਮਤਲਬ what goes around comes around, ਵੀ ਜੋ ਅੱਜ ਮੈਂ ਐਕਸ਼ਨ ਕਰ ਰਿਹਾ ਉਹ ਕਿਤੇ ਨਾ ਕਿਤੇ ਮੈਨੂੰ ਜਾ ਕੇ ਮਿਲਣੇ ਆ, ਮੈਂ ਚੰਗਾ ਕਰਾਂ ਜਾਂ ਮਾੜਾ ਮਿਲ।
ਫਿਲਮ ਸ਼ੂਟ ਕਰਨ ਦਿਆਂ ਕੋਈ ਐਸਾ ਪਲ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਜਿਹੜਾ ਘਰ ਕਰ ਗਿਆ ਹੋਵੇ ਦਿਮਾਗ ਵਿੱਚ ਕਿ ਨਹੀਂ, ਇਹ ਨਹੀਂ ਜਾਣਾ।
ਇਦਾਂ ਦਾ ਪਲ ਭਾਜੀ ਦੇ ਨਾਲ ਕਾਫੀ ਹੋਇਆ, ਮਤਲਬ ਇਹ ਬੜੀਆਂ ਕੰਪੋਜੀਸ਼ਨਸ ਬਣੀਆਂ, ਬੜੀਆਂ ਢੱਠੀਆਂ, ਹਨਾ, ਬੜਾ ਮਤਲਬ ਸੋਚ ਸੋਚ ਕੇ ਮਿਊਜ਼ਿਕ ਬਣਾਇਆ ਗਿਆ ਕਿ ਯਾਰ ਹਰ ਤਰ੍ਹਾਂ ਦਾ ਰੰਗ ਹੋਵੇ, ਐਂਟਰਟੇਨਿੰਗ ਵੀ ਹੋਵੇ, ਮੈਸੇਜ ਵੀ ਹੋਵੇ। ਇਹਦੇ ਵਿੱਚ ਆਪਣੇ ਦਲੇਰ ਭਾਜੀ ਨੇ ਗਾਇਆ, ਸੋਨੂ ਨਿਗਮ ਜੀ ਨੇ ਟਾਈਟਲ ਟਰੈਕ ਗਾਇਆ ਜੀ, ਜ਼ੁਬੀਨ ਨੌਟਿਆਲ ਨੇ ਰੋਮਾਂਟਿਕ ਇੱਕ Song ਹੈ ਜਿਹੜਾ ਕਿ ਮੀਆਂ ਬੀਵੀ ਤੇ ਫਿਲਮਾਇਆ ਗਿਆ, ਫੈਮਿਲੀ ਦਾ ਪਿਆਰ ਦੱਸਿਆ ਗਿਆ ਫਿਲਮ ਦੇ ਵਿੱਚ, ਮਤਲਬ ਹਰ ਰੰਗ ਦਿੱਤਾ ਗਿਆ।
ਸੋਹਣਾ ਕਿਹੜਾ ਲੱਗਾ ਸਭ ਤੋਂ ਤੁਹਾਨੂੰ Song?
ਸਾਰੇ ਹੀ ਆ ਜੀ, ਸਾਰੇ ਪੰਜ ਗੀਤ ਮੇਰੇ ਲਿਖੇ ਹੋਏ ਨੇ। ਇੱਕ ਲੜਕਾ ਰੇਸ਼ਮ ਹੈ, ਰੇਸ਼ਮ ਉਹਦਾ ਲਿਖੀ ਹੋਈ ਪ੍ਰਭਾਤ ਫੇਰੀ ਆ, ਉਹ ਮੈਨੂੰ ਗਾਉਣ ਦਾ ਮੌਕਾ ਮਿਲਿਆ। ਤੇ ਹਾਂਜੀ, ਮੈਂ ਪਹਿਲਾਂ ਗਾਉਂਦਾ ਸੀ। ਐਕਚੁਅਲੀ ਨਾ ਭਾਜੀ, ਮੇਰਾ ਬਹੁਤ ਵੱਡਾ, I met with an accident, ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀ, ਮਲਟੀਪਲ ਫੇਸ਼ੀਅਲ ਫ੍ਰੈਕਚਰ ਹੋ ਗਿਆ ਸੀ ਤੇ ਸਕਲ ਦੇ ਵਿੱਚ ਵੀ 19 ਸਟਿਚਸ ਸੀ। ਸਰ, ਮੌਤ ਦੇ ਮੂੰਹ ਚੋਂ ਵਾਪਸ ਆਇਆ, ਮੈਂ ਕਿਹਾ ਚਲੋ ਕੁਛ ਤੇ ਕਰੀਏ।
ਅੱਛਾ, ਫਿਲਮ ਦਾ ਨਾਮ ਜਿਹੜਾ ਵਾ ਉਹ ਕਰਮੀ ਆਪੋ ਆਪਣੀ, ਇਹ ਕਿਸ ਤਰ੍ਹਾਂ ਦਿਮਾਗ 'ਚ ਆਇਆ ਤੇ ਕੀ ਸੋਚ ਕੇ ਇਹ ਨਾਮ ਰੱਖਿਆ?
ਭਾਜੀ, ਇਹਦੇ ਵਿੱਚ ਨਾ ਇੱਕ ਸਟੋਰੀ ਬਿਲਡ ਕੀਤੀ ਗਈ ਹੈ, ਕੈਨਵਸ ਇਹ ਦਿੱਤਾ ਗਿਆ ਕਿ ਮਤਲਬ ਕਰਮੀ ਆਪੋ ਆਪਣੀ, ਮਤਲਬ what goes around comes around, ਵੀ ਜੋ ਅੱਜ ਮੈਂ ਐਕਸ਼ਨ ਕਰ ਰਿਹਾ ਉਹ ਕਿਤੇ ਨਾ ਕਿਤੇ ਮੈਨੂੰ ਜਾ ਕੇ ਮਿਲਣੇ ਆ, ਮੈਂ ਚੰਗਾ ਕਰਾਂ ਜਾਂ ਮਾੜਾ ਕਰਾਂ, ਹੈ ਨਾ। ਉਹਦੇ ਵਿੱਚ ਇਹ ਕੁਛ ਦਿਖਾਇਆ ਗਿਆ ਕਿ ਮਤਲਬ ਲੈਟਸ ਸੇ ਕਿ ਇੱਕ ਅਸਿਊਮ ਕੀਤਾ ਗਿਆ, ਕੈਨਵਸ ਦਿੱਤਾ ਗਿਆ ਕਿ ਮੈਂ ਮਤਲਬ ਮੇਰੇ ਮੇਬੀ ਫੋਰ ਫਾਦਰ ਇਹੋ ਜਿਹੀਆਂ ਚੀਜ਼ਾਂ ਕਰਦੇ ਹੋਣੇ ਆ ਤੇ ਤਦ ਮੇਰੇ ਨਾਲ ਮਤਲਬ ਅਬਰੋਡ ਇਹ ਚੀਜ਼ਾਂ ਹੈਪਨਿੰਗ ਹੋ ਰਹੀ ਹੈ, ਡਿਸਕ੍ਰਿਮੀਨੇਸ਼ਨ ਜਾਂ ਇਦਾਂ ਦਾ ਕੁਛ ਸੀ। ਐਕਚੁਅਲੀ ਨਾ ਭਾਜੀ, ਮੇਰਾ ਬਹੁਤ ਵੱਡਾ, I met with an accident, ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀ, ਮਲਟੀਪਲ ਫੇਸ਼ੀਅਲ ਫ੍ਰੈਕਚਰ ਹੋ ਗਿਆ ਸੀ ਤੇ ਸਕਲ ਦੇ ਵਿੱਚ ਵੀ 19 ਸਟਿਚਸ ਸੀ। ਸਰ, ਮੌਤ ਦੇ ਮੂੰਹ ਚੋਂ ਵਾਪਸ ਆਇਆ, ਮੈਂ ਕਿਹਾ ਚਲੋ ਕੁਛ ਤੇ ਕਰੀਏ। ਕਰਮੀ ਆਪੋ ਆਪਣੀ, ਮਤਲਬ what goes around comes around, ਵੀ ਜੋ ਅੱਜ ਮੈਂ ਐਕਸ਼ਨ ਕਰ ਰਿਹਾ ਉਹ ਕਿਤੇ ਨਾ ਕਿਤੇ ਮੈਨੂੰ ਜਾ ਕੇ ਮਿਲਣੇ ਆ, ਮੈਂ ਚੰਗਾ ਕਰਾਂ ਜਾਂ ਮਾੜਾ ਮਿਲ।
ਫਿਲਮ ਸ਼ੂਟ ਕਰਨ ਦਿਆਂ ਕੋਈ ਐਸਾ ਪਲ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਜਿਹੜਾ ਘਰ ਕਰ ਗਿਆ ਹੋਵੇ ਦਿਮਾਗ ਵਿੱਚ ਕਿ ਨਹੀਂ, ਇਹ ਨਹੀਂ ਜਾਣਾ।
ਇਦਾਂ ਦਾ ਪਲ ਭਾਜੀ ਦੇ ਨਾਲ ਕਾਫੀ ਹੋਇਆ, ਮਤਲਬ ਇਹ ਬੜੀਆਂ ਕੰਪੋਜੀਸ਼ਨਸ ਬਣੀਆਂ, ਬੜੀਆਂ ਢੱਠੀਆਂ, ਹਨਾ, ਬੜਾ ਮਤਲਬ ਸੋਚ ਸੋਚ ਕੇ ਮਿਊਜ਼ਿਕ ਬਣਾਇਆ ਗਿਆ ਕਿ ਯਾਰ ਹਰ ਤਰ੍ਹਾਂ ਦਾ ਰੰਗ ਹੋਵੇ, ਐਂਟਰਟੇਨਿੰਗ ਵੀ ਹੋਵੇ, ਮੈਸੇਜ ਵੀ ਹੋਵੇ। ਇਹਦੇ ਵਿੱਚ ਆਪਣੇ ਦਲੇਰ ਭਾਜੀ ਨੇ ਗਾਇਆ, ਸੋਨੂ ਨਿਗਮ ਜੀ ਨੇ ਟਾਈਟਲ ਟਰੈਕ ਗਾਇਆ ਜੀ, ਜ਼ੁਬੀਨ ਨੌਟਿਆਲ ਨੇ ਰੋਮਾਂਟਿਕ ਇੱਕ Song ਹੈ ਜਿਹੜਾ ਕਿ ਮੀਆਂ ਬੀਵੀ ਤੇ ਫਿਲਮਾਇਆ ਗਿਆ, ਫੈਮਿਲੀ ਦਾ ਪਿਆਰ ਦੱਸਿਆ ਗਿਆ ਫਿਲਮ ਦੇ ਵਿੱਚ, ਮਤਲਬ ਹਰ ਰੰਗ ਦਿੱਤਾ ਗਿਆ।
ਸੋਹਣਾ ਕਿਹੜਾ ਲੱਗਾ ਸਭ ਤੋਂ ਤੁਹਾਨੂੰ Song?
ਸਾਰੇ ਹੀ ਆ ਜੀ, ਸਾਰੇ ਪੰਜ ਗੀਤ ਮੇਰੇ ਲਿਖੇ ਹੋਏ ਨੇ। ਇੱਕ ਇੱਕ ਲੜਕਾ ਰੇਸ਼ਮ ਹੈ, ਰੇਸ਼ਮ, ਉਹਦਾ ਲਿਖੀ ਹੋਈ ਪ੍ਰਭਾਤ ਫੇਰੀ ਆ, ਉਹ ਮੈਨੂੰ ਗਾਉਣ ਦਾ ਮੌਕਾ ਮਿਲਿਆ। ਤੇ ਹਾਂਜੀ, ਮੈਂ ਪਹਿਲਾਂ ਗਾਉਂਦਾ ਸੀ। ਐਕਚੁਅਲੀ ਨਾ ਭਾਜੀ, ਮੇਰਾ ਬਹੁਤ ਵੱਡਾ, I met with an accident, ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀ, ਮਲਟੀਪਲ ਫੇਸ਼ੀਅਲ ਫ੍ਰੈਕਚਰ ਹੋ ਗਿਆ ਸੀ ਤੇ ਸਕਲ ਦੇ ਵਿੱਚ ਵੀ 19 ਸਟਿਚਸ ਸੀ। ਸੋ ਮੈਂ ਮੌਤ ਦੇ ਮੂੰਹ ਚੋਂ ਵਾਪਸ ਆਇਆ, ਮੈਂ ਕਿਹਾ ਚਲੋ ਕੁਛ ਤੇ ਕਰੀਏ।
ਅੱਛਾ, ਫਿਲਮ ਦਾ ਨਾਮ ਜਿਹੜਾ ਵਾ ਉਹ ਕਰਮੀ ਆਪੋ ਆਪਣੀ, ਇਹ ਕਿਸ ਤਰ੍ਹਾਂ ਦਿਮਾਗ 'ਚ ਆਇਆ ਤੇ ਕੀ ਸੋਚ ਕੇ ਇਹ ਨਾਮ ਰੱਖਿਆ?
ਭਾਜੀ, ਇਹਦੇ ਵਿੱਚ ਨਾ ਇੱਕ ਸਟੋਰੀ ਬਿਲਡ ਕੀਤੀ ਗਈ ਹੈ, ਕੈਨਵਸ ਇਹ ਦਿੱਤਾ ਗਿਆ ਕਿ ਮਤਲਬ ਕਰਮੀ ਆਪੋ ਆਪਣੀ, ਮਤਲਬ what goes around comes around, ਵੀ ਜੋ ਅੱਜ ਮੈਂ ਐਕਸ਼ਨ ਕਰ ਰਿਹਾ ਉਹ ਕਿਤੇ ਨਾ ਕਿਤੇ ਮੈਨੂੰ ਜਾ ਕੇ ਮਿਲਣੇ ਆ, ਮੈਂ ਚੰਗਾ ਕਰਾਂ ਜਾਂ ਮਾੜਾ ਕਰਾਂ, ਹੈ ਨਾ। ਉਹਦੇ ਵਿੱਚ ਇਹ ਕੁਝ ਦਿਖਾਇਆ ਗਿਆ ਕਿ ਮਤਲਬ ਲੈਟਸ ਸੇ ਕਿ ਇੱਕ ਅਸਿਊਮ ਕੀਤਾ ਗਿਆ, ਕੈਨਵਸ ਦਿੱਤਾ ਗਿਆ ਕਿ ਮੈਂ ਮਤਲਬ ਮੇਰੇ ਮੇਬੀ ਫੋਰ ਫਾਦਰ ਇਹੋ ਜਿਹੀਆਂ ਚੀਜ਼ਾਂ ਕਰਦੇ ਹੋਣੇ ਆ ਤੇ ਤਦ ਮੇਰੇ ਨਾਲ ਮਤਲਬ ਅਬਰੋਡ ਇਹ ਚੀਜ਼ਾਂ ਹੈਪਨਿੰਗ ਹੋ ਰਹੀ ਹੈ, ਡਿਸਕ੍ਰਿਮੀਨੇਸ਼ਨ ਜਾਂ ਇਦਾਂ ਦਾ ਕੁਝ।